ਮਿੱਤਰੋ, ਕੀ ਹਾਲ ਚਾਲ ਆ? ਸਾਰਿਆਂ ਸੱਜਣਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਖੂਹ ਵੱਲ ਗੇੜਾ ਮਾਰਨ ਆਏ ਕਿ ਦੇਖਿਆ ਜਾਵੇ ਕਣਕ ਦੀਆਂ ਕੀ ਰਿਪੋਰਟਾਂ ਨੇ, ਕਿਉਂ ਹੁਣ ਮੌਸਮ ਅੱਜ ਥੋੜ੍ਹਾ ਜਿਹਾ ਠੰਡਾ ਆ, ਠੰਡਕ ਆ ਮੌਸਮ 'ਚ। ਅੱਗੇ ਇਸ ਕੁ ਵੇਲੇ ਤੱਕ ਧੁੱਪ ਆ ਜਿਹੜੀ ਉਹ ਨਿਕਲ ਚੁੱਕੀ ਹੁੰਦੀ ਆ, ਅੱਜ ਠੰਡਾ ਆ ਤੇ ਕਣਕਾਂ, ਸਰ੍ਹੋਂ ਸਾਰਾ ਕੁਛ ਆਪਣੇ ਹੌਲੀ ਹੌਲੀ ਹੁਣ ਨਸਾਰੇ 'ਤੇ ਆ ਪੂਰਾ। ਉਹਦੇ ਨਾਲ ਜਿਹੜਾ ਆ ਇਹਨਾਂ ਦੇ ਝਾੜ ਜਿਹੜੇ ਆ ਨਿਰਭਰ ਨੀਆਂ ਰੱਖੀਆਂ ਗਈਆਂ ਨੇ ਹੁਣ। ਉਸ ਤੋਂ ਬਾਅਦ ਤਾਂ ਚਲੋ ਜੋ ਆਪਣੇ ਆਪਣੇ ਭਾਗ ਦਾ ਆ ਉਹ ਆਪਾਂ ਨੂੰ ਮਿਲ ਜਾਣਾ ਆ। ਸੋ ਜੇ ਮੈਂ ਗੱਲ ਕਰਾਂ ਇਸ ਸਾਲ ਕਿਹੜੀ ਵੈਰਾਈਟੀ ਲਗਾਈ ਆ, ਉਹ ਹੈਗੀ ਹੈ 550, PBW 550। ਘੱਟ ਸਮੇਂ ਦੀ ਵੈਰਾਈਟੀ ਹੈ, ਪਹਿਲੀ ਵਾਰ ਆਪਣੇ ਖੇਤ ਵਿੱਚ ਟਰਾਈ ਕਰ ਰਹੇ ਹਾਂ। ਉਮੀਦ ਆ ਕਿ ਵਧੀਆ ਰਹੂਗੀ, ਕਿਉਂਕਿ ਹਾਲੇ ਤੱਕ ਤਾਂ ਕੁਛ ਵੀ ਮਾੜਾ ਇਹਦੇ ਵਿੱਚ ਨਹੀਂ ਦੇਖਣ ਨੂੰ ਮਿਲਿਆ। ਬਾਕੀ ਤੁਹਾਨੂੰ ਦਿਖਾਉਂਦੇ ਆ, ਆਪਣੇ ਵੱਲੋਂ ਕੋਸ਼ਿਸ਼ ਕਰ ਲੈਂਦੇ ਆ। ਰੰਗ ਭਾਗ ਜੋ ਲਾਉਣੇ ਉਹ ਕੁਦਰਤ ਨੇ ਆ ਲਾਉਣੇ, ਤੇ ਦੇਖਣ ਨੂੰ ਵੈਰਾਈਟੀ ਸੋਹਣੀ ਖੜ੍ਹੀ ਆ ਜੇ ਦਿਖਾਇਆ ਜਾਵੇ। ਤੇ ਪਹਿਲਾਂ ਐਉਂ ਹੀ ਦਿਖਾਉਣਾ, ਬਾਅਦ 'ਚੋਂ ਇਹਦੀ ਜਿਹੜੀ ਕਲੋਜ਼ ਲੁੱਕ ਆ ਉਹ ਵੀ ਦਿਖਾ ਦਿੰਦੇ ਆ। ਮਤਲਬ ਮਾੜੀ ਨਹੀਂ ਹੈ ਕਿਸੇ ਪੱਖੋਂ ਵੀ। ਇਹ 28 ਨਵੰਬਰ ਨੂੰ ਬੀਜੀ ਗਈ ਸੀ। ਸੋ ਹੁਣ ਦਿਖਾਉਣਾ ਆ ਮੈਂ ਤੁਹਾਨੂੰ ਇਹਦਾ, ਮਤਲਬ ਜਿਹਦੇ ਵਿੱਚ ਇਕੱਲੀ ਕਣਕ ਦੀ ਕਲੋਜ਼ ਲੁੱਕ ਥੋੜ੍ਹੀ ਹੈ ਨਾ ਅੰਦਾਜ਼ਾ ਜਿਹਾ ਹੋ ਜਾਂਦਾ ਆ। ਮਤਲਬ ਕਿ 28 ਨਵੰਬਰ ਦੇ ਹਿਸਾਬ ਨਾਲ ਤਾਂ ਕਿਤੇ ਨਹੀਂ ਕਿਤੇ ਵੀ ਠੀਕ ਵੀ ਆ ਉਹ ਸਮਾਂ ਜੇ ਇਸ ਕਣਕ ਦੀ ਬਿਜਾਈ ਲਈ ਦੇਖੀਏ ਨਾ। ਬਾਕੀ ਦਿਖਾਲ ਦਿੰਦੇ ਆ। ਮਤਲਬ ਕਿ ਇਹਨੂੰ ਆਪਾਂ ਤਿੰਨ ਖਾਦਾਂ ਪਾਈਆਂ ਆ ਯੂਰੀਆ, ਤੇ ਪਰ ਏਕੜ ਦੀ ਐਵਰੇਜ ਦੇ ਨਾਲ ਆਪਾਂ ਤਿੰਨ ਗੱਟੇ ਯੂਰੀਆ ਦੇ। ਤੇ ਕਿਸੇ ਵੀ ਇਹਦੀ ਜਿਹੜੀ ਬਿਜਾਈ ਆ ਉਹ ਰੋਟਾਵੇਟਰ ਦੇ ਨਾਲ ਕੀਤੀ ਗਈ ਹੈ। ਤੇ ਇਸ ਵਾਰ ਗੁੱਲੀ ਡੰਡੇ ਦੀ ਸਮੱਸਿਆ ਬਿਲਕੁਲ ਵੀ ਨਹੀਂ ਆ। ਦੇਖਣ ਤੋਂ ਹੀ ਪਤਾ ਲੱਗਦਾ ਕਿ ਕਣਕ ਹੈ ਜਿਹੜੀ ਬਿਲਕੁਲ ਸਾਫ਼ ਸੁਥਰੀ ਖੜ੍ਹੀ ਆ। ਜੇ ਕਣਕ ਦੇ ਵਿੱਚ ਆਪਣੇ ਨਦੀਨ ਨਹੀਂ ਆ ਤਾਂ ਉਹਦੇ ਨਾਲ ਆਪਣੇ ਝਾੜ 'ਤੇ ਅਸਰ ਪੈਂਦਾ, ਕਿਉਂਕਿ ਜੋ ਖੁਰਾਕ ਆਪਾਂ ਇਹਨੂੰ ਦਿੰਦੇ ਹਾਂ ਉਹ ਲਗਭਗ ਨਹੀਂ ਤਾਂ ਅੱਧੋ ਵੱਧ ਆ ਜਿਹੜੀ ਉਹ ਨਦੀਨ ਨਾਸ਼ਕ ਜੋ ਸੋਰੀ ਨਦੀਨ ਹੁੰਦਾ ਵਿੱਚ ਉਹ ਹੀ ਕੰਜ਼ਿਊਮ ਕਰਦਾ ਆ। ਉਹਦੇ ਕਰਕੇ ਫਿਰ ਜਿਹੜਾ ਫਸਲ ਨੂੰ ਪੂਰੇ ਜਿਹੜੇ ਤੱਤ ਆ ਉਹ ਨਹੀਂ ਮਿਲ ਪਾਉਂਦੇ। ਇਸ ਵਾਰ ਤਾਂ ਕਾਫੀ ਵਧੀਆ ਆ। ਜੇ ਇਹਦੀ ਟਿਲਰਿੰਗ ਦੀ ਵੀ ਗੱਲ ਕਰੀਏ ਤਾਂ ਕੁਛ ਮਾੜਾ ਨਹੀਂ ਹੈ, ਬਿਲਕੁਲ ਜਾਇਜ਼ ਖੜ੍ਹੀ ਹੈ। ਮੇਰੇ ਹਿਸਾਬ ਨਾਲ ਮੈਨੂੰ ਇਹ ਚੀਜ਼ ਐਨਾਲਾਈਜ਼ ਕੀਤੀ ਹੈ ਮੈਂ ਕਿ ਰੋਟਾਵੇਟਰ ਨਾਲੋਂ ਵਧੀਆ ਬਿਜਾਈ ਆ ਜਿਹੜੀ, ਸੋਰੀ ਸੁਪਰ ਸੀਡਰ ਦੇ ਨਾਲੋਂ ਵਧੀਆ ਜਿਹੜੀ ਹੈ ਬਿਜਾਈ, ਉਹ ਆਪਾਂ ਰੋਟਾਵੇਟਰ ਨਾਲ ਦੇਖਣ ਨੂੰ ਵੀ ਸੋਹਣੀ ਲੱਗਦੀ ਹੈ ਫਸਲ ਇੱਕ ਸਾਰ ਹੈ। ਵਿੱਚ ਇਹ ਨਹੀਂ ਵੀ ਹਵਾ ਲੱਗਣ ਨੂੰ ਥਾਂ ਨਹੀਂ ਆ, ਹਵਾ ਲਈ ਵੀ ਬਿਲਕੁਲ ਪ੍ਰੋਪਰ ਹੈ। ਬਾਕੀ ਚਲੋ ਝਾੜ ਹੈ ਉਹ ਜਦੋਂ ਵਾਢੀ ਹੋਊਗੀ ਉਦੋਂ ਪਤਾ ਲੱਗ ਜਾਊਗਾ ਨਾ ਵੀ ਕੀ ਝਾੜ ਆ। ਤੇ ਬਾਕੀ ਇਹੀ ਹੈ ਕਿ ਇਹ ਲਗਭਗ 150 ਦਿਨ ਲੈ ਜਾਊਗੀ ਬੜੀਆ 2 ਅਪ੍ਰੈਲ ਦੇ ਐਂਡ ਵਿੱਚ ਇਹਦੀ ਜਿਹੜੀ ਵਾਢੀ ਹੈ ਉਹ ਹੋ ਜਾਊਗੀ। ਬਾਕੀ ਤੁਹਾਡੇ ਵੱਲ ਕੀ ਰਿਪੋਰਟਾਂ ਨੇ? ਉਹ ਸਾਹਮਣੇ ਜੋ ਤੁਸੀਂ ਦੇਖ ਰਹੇ ਆ, ਇਹ ਪੰਜਾਬ ਦੀ ਮੇਰੇ ਹਿਸਾਬ ਨਾਲ ਸਭ ਤੋਂ ਵੱਡੀ ਡੇਅਰੀ ਹੋਊਗੀ ਜੋ ਬਣ ਰਹੀ ਹੈ। ਇੱਥੇ ਦਰਬਾਰ ਹੈ ਰਾਜਾ ਸਾਹਿਬ ਮਹਾਰਾਜ ਜੀ ਮਹਾਂਪੁਰਖਾਂ ਦਾ ਤੇ ਰਸੋਖਾਨਾ ਸਾਹਿਬ, ਤੇ ਇਹ ਇਹਨਾਂ ਦੀ ਹੀ ਡੇਅਰੀ ਜੋ ਇੱਧਰ ਬਣ ਰਹੀ ਹੈ। ਤੇ ਆਪਾਂ ਇਹਦੇ ਤੇ ਵੀ ਜ਼ਰੂਰ ਵੀਡੀਓ ਕਰਾਂਗੇ। ਚਾਰ ਖੇਤ ਇਸ ਡੇਅਰੀ ਦੇ ਵਿੱਚ ਕਵਰ ਕੀਤੇ ਗਏ ਆ, ਕੀ ਕੀ ਇਹਦੀ ਸਪੈਸ਼ਲਿਟੀ ਹੈ ਤੇ ਕਿੱਦਾਂ ਇਹ ਆਟੋਮੈਟਿਕ ਡੇਅਰੀ ਹੈ ਜਾਂ ਕਿਵੇਂ ਆ, ਉਹ ਸਾਰਾ ਦਿਖਾਵਾਂਗੇ ਆਪਾਂ ਵੀਡੀਓ ਵਿੱਚ। ਤੇ ਬਾਕੀ ਹੋਰ ਤੁਹਾਡੇ ਵੱਲੋਂ ਕੋਈ ਸੁਝਾਅ ਹੋਵੇ, ਤੁਹਾਡਾ ਇਸ ਕਣਕ ਪ੍ਰਤੀ ਕੋਈ ਤਜਰਬਾ ਹੋਵੇ, ਤੁਸੀਂ ਸਾਂਝਾ ਕਰ ਸਕਦੇ ਆ ਕਿ ਝਾੜ ਵਗੈਰਾ ਨੂੰ ਕਿੱਥੇ ਆ। ਇਹ ਹੈ ਕਿ ਮੇਰੇ ਹਿਸਾਬ ਨਾਲ ਜਿੰਨਾ ਕੁ ਮੈਂ ਇਹਦੇ ਬਾਰੇ ਸੁਣਿਆ ਜਾਂ ਦੇਖਿਆ ਹੈ, ਉਹ 20-22 ਕੁਇੰਟਲ ਤੱਕ ਕਹਿ ਦਿੰਦੇ ਆ। ਤੇ ਬਾਕੀ ਸਬਰ ਮੰਗੀਏ, ਸਭ ਦਾ ਭਲਾ ਮੰਗੀਏ। ਮਿਲਾਂਗੇ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਾਰੇ ਹੀ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ।